ਸਤਿ ਸ਼੍ਰੀ ਅਕਾਲ ਜੀ। ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਪੜ੍ਹਦੇ ਹਾਂ ਆਪਾਂ। ਕਹਿੰਦੇ ਕਿ ਮਾਫ ਤੁਸੀਂ ਉਸ ਬੰਦੇ ਨੂੰ ਕਰੋਗੇ ਜਿਹਨੇ ਗਲਤੀ ਕੀਤੀ ਹੋਵੇ। ਚਲਾਕੀਆਂ ਕਰਨ ਵਾਲੇ ਮਾਫੀ ਦੇ ਹੱਕਦਾਰ ਕਦੇ ਨਹੀਂ ਹੁੰਦੇ। ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਵੀ ਮੇਰੇ ਆਹ ਕੰਮ ਕਰਨ ਦੇ ਨਾਲ ਕਿਸੇ ਦਾ ਨੁਕਸਾਨ ਹੋ ਸਕਦਾ, ਕਿਸੇ ਨੂੰ ਦੁੱਖ ਪਹੁੰਚ ਸਕਦਾ, ਉਹ ਹੁੰਦੀ ਹੈ ਗਲਤੀ। ਜਿਹੜੇ ਬੰਦੇ ਨੂੰ ਪਤਾ ਵੀ ਆਹ ਕੰਮ ਕਰਨ ਦੇ ਨਾਲ ਇਹਦਾ ਇੰਨਾ ਨੁਕਸਾਨ ਹੋ ਜਾਊਗਾ, ਇਹਦੀ ਇੰਨੀ ਮਤਲਬ ਇੰਨਾ ਕੰਮ ਰੁਕ ਜੂਗਾ, ਇਹਦਾ ਇੰਨਾ ਕੰਮ ਘਰ ਬਰਬਾਦ ਹੋ ਜੂਗਾ ਜਾਂ ਇਹਦਾ ਇੱਦਾਂ ਹੋ ਜੂਗਾ, ਉਹ ਹੁੰਦੀ ਆ ਚਲਾਕੀ। ਕਈ ਬੰਦੇ ਹੁੰਦੇ ਨੇ ਕਿ ਹਾਂ, ਇਹਨੂੰ ਕਿਹੜਾ ਪਤਾ ਲੱਗਦਾ, ਬੇਵਕੂਫ ਆ, ਆਪਾਂ ਇਹਦੇ ਨਾਲ ਆਹ ਧੋਖਾਬਾਜ਼ੀ ਕਰ ਲੈਂਦੇ ਹਾਂ, ਇਹਦੇ ਨਾਲ ਆਹ ਕਰ ਲੈਂਦੇ ਹਾਂ, ਉਹ ਕਰ ਲੈਂਦੇ ਹਾਂ। ਔਰ ਬਾਅਦ 'ਚ ਜਦੋਂ ਮਾਫੀ ਮੰਗਦਾ ਨਾ ਉਹ ਚਲਾਕ ਬੰਦਾ, ਉਹਨੂੰ ਕਦੇ ਮਾਫ ਨਾ ਕਰਿਓ, ਕਿਉਂਕਿ ਉਹਨੂੰ ਜਾਣ ਉਹਨੇ ਜਾਣ ਬੁੱਝ ਕੇ ਕੀਤਾ, ਪਤਾ ਹੋਣ ਦੇ ਬਾਵਜੂਦ ਵੀ ਉਹ ਕੰਮ ਕੀਤਾ, ਉਹ ਮਾਫੀ ਦੇ ਹੱਕਦਾਰ ਕਦੇ ਨਹੀਂ ਹੁੰਦੇ ਹੈਗੇ। ਮਾੜਾ ਉਹੀ ਬਣਦਾ ਜਿਹੜਾ ਚੰਗਾ ਬਣ ਕੇ ਟੁੱਟਿਆ ਹੋਵੇ। ਇਹ ਗੱਲ ਬਿਲਕੁਲ ਸਹੀ ਹੈ। ਜਿਹੜਾ ਬੰਦਾ ਪਹਿਲਾਂ ਚੰਗਾ ਬਣ ਕੇ ਲੋਕਾਂ ਨਾਲ ਦੇਖ ਲਿਆ ਹੋਵੇ ਨਾ ਵੀ ਹਾਂ, ਵੀ ਮਤਲਬ ਸਾਰਿਆਂ ਨਾਲ ਸਾਰਿਆਂ ਦੇ ਕੰਮ ਕਰਕੇ ਦੇਖਿਆ ਹੋਵੇ, ਸਾਰਿਆਂ ਨਾਲ ਵਧੀਆ ਕਰਕੇ ਦੇਖਿਆ ਹੋਵੇ, ਸਾਰਿਆਂ ਚੰਗ ਸਾਰਿਆਂ ਵਾਸਤੇ ਚੰਗਾ ਸੋਚ ਕੇ ਦੇਖਿਆ ਹੋਵੇ, ਬਾਅਦ ਵਿੱਚ ਉਹ ਬੰਦਾ ਦੇਖਿਆ ਵੀ ਹਾਂ ਯਾਰ, ਕਿਸੇ ਦਾ ਕੋਈ ਫਾਇਦਾ ਤਾਂ ਹੈ ਨਹੀਂ, ਅਤੇ ਸਾਰਿਆਂ ਨੂੰ ਮੂੰਹ ਮੋੜ ਲੈਂਦਾ, ਫਿਰ ਉਹ ਬੰਦਾ ਮਾੜਾ ਬਣ ਜਾਂਦਾ, ਕਿਉਂਕਿ ਸਹੀ ਹੁੰਦਾ ਬੰਦਾ ਉਹ।